ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ, Jap Fateh Brar ਚੈਨਲ ਤੇ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਆ ਕਰੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ। ਤੇ ਪਹਿਲਾਂ ਮੈਂ ਸਟਾਰਟਿੰਗ ਵਲੌਗ ਦੀ ਇਸ ਲਈ ਨਹੀਂ ਕੀਤੀ ਸੀ ਕਿਉਂਕਿ ਫਤਿਹਜੀਤ ਆਪਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਰ ਰਿਹਾ ਸੀਗਾ। ਤੇ ਹੁਣ ਆਪਾਂ ਇੱਧਰ ਸਟਾਰਟ ਕਰਦੇ ਹਾਂ ਵਾਇਸ ਰਿਕਾਰਡਿੰਗ। ਫਤਿਹਜੀਤ ਇੱਥੇ ਸੀਗਾ, ਰੋਟੀ ਖਾਂਦਾ ਪਿਆ ਸੀ। ਦੁਪਹਿਰ ਦਾ ਟਾਈਮ ਸੀਗਾ, ਇੱਕ ਵੱਜ ਗਿਆ ਸੀਗਾ ਤੇ ਇਹ ਫੋਨ ਵੇਖਣ 'ਚ ਮਸਤ ਹੋਇਆ ਹੋਇਆ ਸੀ ਤੇ ਇਹਦੇ ਪਾਪਾ ਇਹਨੂੰ ਖਵਾ ਰਹੇ ਸੀ ਰੋਟੀ। ਤੇ ਰੋਟੀ ਖਾ ਕੇ ਤੇ ਇਹ ਬਾਅਦ 'ਚ ਜਿੱਦ ਕਰਦਾ ਸੀ ਮੈਂ ਫੋਨ ਵੇਖਣਾ, ਪਰ ਅਸੀਂ ਇਹਨੂੰ ਫੋਨ ਨਹੀਂ ਦਿੱਤਾ ਗਾ। ਇਹਦਾ ਰੋਟੀ ਖਵਾ ਕੇ ਅਸੀਂ ਫੋਨ ਲੈ ਲਿਆ ਸੀਗਾ ਤੇ ਅਸੀਂ ਕਿਹਾ ਤੂੰ ਦਸ ਮਿੰਟ ਸੋ ਜਾ ਤੇ ਉਦੋਂ ਨੂੰ ਜਪ ਦੀਦੀ ਆ ਜੂਗੀ ਤੇ ਫਿਰ ਜਪ ਨਾਲ ਤੂੰ ਖੇਡ ਲਈ, ਉਦੋਂ ਬਸ ਦੋਨੇ ਭੈਣਾਂ ਖੇਡ ਲਿਓ ਜੇ। ਤੇ ਸਕੂਲ ਇਹ ਸਕੂਲ ਜਾਣ ਲੱਗੇ ਵੀ ਜਿੱਦ ਕਰਦੀ ਸੀ, ਕਹਿੰਦੀ ਜਾਂ ਤਾਂ ਮੈਂ ਦੀਦੀ ਦੇ ਨਾਲ ਜਾਊਂਗੀ ਜਾਂ ਦੀਦੀ ਨੂੰ ਵੀ ਛੁੱਟੀ ਕਰਵਾਓ, ਮੇਰਾ ਦੀਦੀ ਦੇ ਬਿਨਾਂ ਜੀਅ ਨਹੀਂ ਲੱਗਦਾ ਘਰੇ ਇਕੱਲੀ ਦਾ। ਤੇ ਫਿਰ ਅਸੀਂ ਇਹਨੂੰ ਨਾਲ ਭੇਜਤਾ ਸੀ। ਉਸ ਇਹ ਸਕੂਲੋਂ ਛੱਡ ਕੇ ਤੇ ਵਾਪਸ ਆ ਗਈ ਸੀ ਆਪਦੇ ਪਾਪਾ ਨਾਲ ਤੇ ਘਰੇ ਇਹ ਆਪਦੀ ਮਸਤੀ 'ਚ ਚੁੱਪਚਾਪ ਆਪਦੇ ਖਿਡੌਣਿਆਂ ਨਾਲ ਖੇਡ ਖੇਡਦੀ ਰਹੀ। ਤੇ ਹੁਣ ਅਸੀਂ ਇਹਨੂੰ ਰੋਟੀ ਖਵਾਉਣ ਵਾਸਤੇ ਥੋੜ੍ਹਾ ਟਾਈਮ ਫੋਨ ਦਿੱਤਾ ਸੀਗਾ, ਬਾਅਦ ਵਿੱਚ ਅਸੀਂ ਇਹਦਾ ਫੋਨ ਲੈ ਲਿਆ। ਤੇ ਬਸ ਹੁਣ ਫਿਰ ਹੁਣ ਮੈਂ ਜਿਹੜਾ ਸੀ ਇੱਕ ਡੇਢ ਵੱਜ ਗਿਆ ਸੀਗਾ ਤੇ ਬਣਾਉਣ ਲੱਗੀ ਸੀ ਚਾਹ।
ਤੇ ਇੱਥੇ ਆਪਾਂ ਚਾਹ ਬਣਾ ਕੇ ਤੇ ਚਾਹ ਪੀਤੀ। ਤੇ ਇਹ ਫਤਿਹ ਦੇ ਪਾਪਾ ਕਹਿੰਦੇ ਫਤਿਹ ਨੂੰ ਵੀ ਦੁੱਧ ਦੇ ਦਿਓ, ਤੇ ਫਿਰ ਮੈਂ ਫਤਿਹ ਨੂੰ ਦੁੱਧ ਇਸ ਵਾਸਤੇ ਦਿੱਤਾ ਨਹੀਂ ਕਿਉਂਕਿ ਹੁਣ ਜਪ ਦਾ ਵੀ ਟਾਈਮ ਹੋਇਆ ਪਿਆ ਸੀਗਾ, ਤੇ ਮੈਂ ਕਿਹਾ ਦੋਨਾਂ ਜਾਣਿਆਂ ਨੂੰ ਜਦੋਂ ਜਪ ਆ ਜੂਗੀ ਦੋਨਾਂ ਨੂੰ ਇਕੱਠਿਆਂ ਨੂੰ ਦੁੱਧ ਦੇ ਦਿਆਂਗੇ, ਕਿਉਂਕਿ ਇਹ ਇਕੱਲੀ ਦੁੱਧ ਪੀਂਦੀ ਨਹੀਂ, ਫਿਰ ਉਹਦੇ ਨਾਲ ਇਹ ਵੀ ਦੁੱਧ ਪੀ ਲੈਂਦੀ ਇਕੱਠੀਆਂ ਰਲ ਕੇ। ਤੇ ਬਸ ਸਾਡੇ ਚੈਨਲ ਨੂੰ ਜੇ ਤੁਹਾਨੂੰ ਚੰਗੀ ਲੱਗਦੀ ਵੀਡੀਓ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਪਲੀਜ਼। ਤੇ ਫਤਿਹਜੀਤ ਆ ਜਿਹੜਾ ਦੁੱਧ ਵਿੱਚ ਬੋਰਨਵੀਟਾ ਪਾ ਕੇ ਪੀਂਦੀ ਆ, ਤੇ ਜਪ ਨੂੰ ਦੁੱਧ ਗਰਮ ਕਰਕੇ ਇਕੱਲੀ ਇਲਾਇਚੀ ਪਾ ਕੇ ਦਿੰਦੇ ਆ, ਸੌਂਫ ਪਾ ਕੇ, ਕਿਉਂਕਿ ਇਹ ਇਕੱਲੀ ਬੋਰਨਵੀਟੇ ਵਾਲਾ ਦੁੱਧ ਨਹੀਂ ਪੀਂਦੀ, ਇਲਾਇਚੀ ਤੇ ਸੌਂਫ ਵਾਲਾ ਦੁੱਧ ਪੀਂਦੀ ਆ। ਸੌਂਫ ਵਾਲਾ ਦੁੱਧ ਇਸ ਕਰਕੇ ਅਸੀਂ ਬਣਾਉਣੇ ਆ ਕਿਉਂਕਿ ਬੱਚਿਆਂ ਨੂੰ ਹਾਜ਼ਮ ਹੋ ਜਾਂਦਾ ਅਤੇ ਉਹਦੇ ਵਿੱਚ ਪੱਤੀ ਥੋੜ੍ਹੀ ਜਿਹੀ ਪਾਉਣੇ ਹੁੰਦੇ ਕਿਉਂਕਿ ਉਹਦੇ ਨਾਲ ਮਤਲਬ ਬੱਚੇ ਨੂੰ ਖੰਘ ਨਹੀਂ ਲੱਗਦੀ ਗੀ। ਅਤੇ ਬਸ ਇੱਥੇ ਹੁਣ ਫਤਿਹਜੀਤ ਨੂੰ ਅਸੀਂ ਸਵਾ ਦਿੱਤਾ ਸੀ, ਫਤਿਹਜੀਤ ਸੋ ਗਈ ਆ ਅਤੇ ਦੋ ਵੱਜ ਗਏ ਸੀਗੇ ਅਤੇ ਮੈਂ ਕਰ ਰਹੀ ਸੀ ਜਪ ਦੀ ਵੇਟ, ਅਤੇ ਜਪ ਦੀ ਹੁਣ ਤਿਆਰੀ ਸੀ, ਕੱਪੜੇ ਕੁਪੜੇ ਕੱਢ ਕੇ ਉਹਦਾ ਦੁੱਧ ਬਣਾ ਕੇ ਰੱਖਣਾ ਸੀਗਾ। ਅਤੇ ਬਸ ਜਪ ਦੇ ਪਾਪਾ ਵੇਖ ਰਹੇ ਸੀ ਫਿਲਮ, ਅਤੇ ਬਸ ਉਹ ਫਿਲਮ ਖਤਮ ਹੋ ਗਈ ਅਤੇ ਉਹ ਵੀ ਫਤਿਹ ਦੇ ਨਾਲ ਸੋ ਗਏ। ਅਤੇ ਬਸ ਉਹ ਕਹਿੰਦੇ ਵੀ ਜਦੋਂ ਜਪ ਦਾ ਟਾਈਮ ਹੋ ਗਿਆ ਮੈਨੂੰ ਉਠਾ ਦੀ। ਅਤੇ ਬਸ ਤੇ ਇੱਥੇ ਹੀ ਕਰਦੇ ਹਾਂ ਜੀ ਵਲੌਗ the and. Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਤੇ ਬਸ ਗਰਮੀ ਹੈਗੀ ਆ, ਥੋੜ੍ਹਾ ਜਿਹਾ ਵਲੌਗ ਬਣਦਾ, ਜਿੰਨਾ ਕੁ ਬਣਿਆ ਉਨਾ ਕੁ ਅਸੀਂ ਪਾਤਾ ਹੈ। ਓਕੇ ਜੀ, ਧੰਨਵਾਦ।